ਸਵੇਕ 4 ਵਜੇ ਦੀ ਗੱਲ ਹੈ ਕਿ ਸੀਏ ਦੀ ਪਾਰਟੀ ਜਿਵੇਂ ਤੁਹਾਨੂੰ ਪਤਾ ਹੈ ਵੀ ਕ੍ਰਾਈਮ ਕੋਈ ਨਾ ਕੋਈ ਹੁੰਦਾ ਰਹਿੰਦਾ ਪਿੱਛੇ ਸਾਡੇ ਭਵਾਨੀਗੜ੍ਹ ਤੇ ਠੇਕੇ ਤੇ ਵਾਰਦਾਤ ਹੋਈ ਸੀ ਉਸ ਤੋਂ ਥੋੜੇ ਦਿਨ ਪਹਿਲਾਂ ਜਿਵੇਂ ਤੁਹਾਨੂੰ ਪਤਾ ਆ ਪੁਲਿਸ ਅਫਸਰਾਂ ਤੇ ਪਾਤੜਾਂ ਚ ਵੀ ਉਸ ਤੋਂ ਇੱਕ ਦੋ ਦਿਨ ਅੱਗੇ ਪਿੱਛੇ ਕਿਤੇ ਕਰਿਆਨਾ ਸ਼ਾਪ ਤੇ ਵਾਰਦਾਤ ਹੋਈ ਸੀ ਸੋ ਉਹਨਾਂ ਨੂੰ ਟ੍ਰੇਸ ਕਰਨ ਲਈ ਸੀਏ ਦੀ ਟੀਮ ਅੰਡਰ ਸੁਪਰਵੀਜ਼ਨ ਆਫ ਡੀਐਸਪੀ ਡੀ ਸਭ ਦਲਜੀਤ ਵਿਰਕ ਇਹ ਕੰਮ ਕਰਦੇ ਰਹਿੰਦੇ ਨੇ ਤੇ ਅੱਜ ਅਚਾਨਕ ਏ ਸਾਈਡ ਤੋਂ ਆ ਰਹੇ ਸੀਗੇ ਆਪਣੀ ਸਰਕਾਰੀ ਗੱਡੀ 'ਚ ਚਾਰ ਸੀਏ ਦੇ ਮੁਲਾਜ਼ਮ ਤੇ ਸਾਹਮਣੇ ਤੋਂ ਇੱਕ ਮੋਟਰਸਾਈਕਲ ਆਇਆ ਜਿਹੜਾ ਇੱਕਦਮ ਜਦੋਂ ਤੁਸੀਂ ਵੇਖ ਰਹੇ ਹੋ ਕਿੰਨੀ ਘੱਟ ਜਗ੍ਹਾ ਤੇ ਉਹਨੇ ਜਦੋਂ ਪੁਲਿਸ ਨੂੰ ਵੇਖਿਆ ਤੇ ਉਹਦੇ ਨੰਬਰ ਨੰਬਰ ਨੂੰ ਨਹੀਂ ਸੀ ਲੱਗਾ ਇਸ ਗੱਲ ਤੋਂ ਘਬਰਾ ਕੇ ਉਹਨੇ ਇੱਕਦਮ ਇੱਥੇ ਮੋਟਰਸਾਈਕਲ ਵਾਪਸ ਘਮਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਇੱਥੇ ਡਿੱਗ ਗਿਆ ਤੇ ਡਿੱਗਦੇ ਉਹਦੇ ਕੋਲ ਆਪਸ਼ਨ ਕੋਈ ਨਹੀਂ ਸੀ ਇਹ ਵੀ ਨਿਕਲੇ ਇੱਕਦਮ ਤੇ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਉਹਨੇ ਚਾਰ ਫਾਇਰ ਆਰਾਊਂਡ ਕੀਤੇ ਤੋ ਜਵਾਬੀ ਫਾਇਰ ਜਦੋਂ ਇਹਨਾਂ ਨੇ ਕੀਤੇ ਉਹਦੇ ਆਲਾ ਜਿਹੜੇ ਫਾਇਰ ਸੀਗੇ ਚਾਰ ਉਹਨਾਂ ਚੋਂ ਇੱਕ ਫਾਇਰ ਸਾਡੀ ਗੱਡੀ ਤੇ ਵੀ ਵੱਜਿਆ ਤੋ ਜਿੰਨਾ ਕੁ ਵੀ ਬਚਾ ਹੋ ਸਕਦਾ ਸੀ ਉਹਨਾਂ ਨੇ ਕਰਦਾ ਹੋਏ ਫਿਰ ਇਹਨਾਂ ਨੇ ਵੀ ਕੋਈ ਚਾਰ ਜਾਂ ਪੰਜ ਰਾਉਂਡ ਫਾਇਰ ਕੀਤੇ ਆ ਤੇ ਜਿਹਦੇ ਚੋਂ ਇੱਕ ਉਹਦਾ ਕਾਫ ਤੇ ਲੈਫਟ ਕਾਫ ਤੇ ਵੱਜਿਆ ਤੇ ਹੁਣ ਜਦੋਂ ਉਹਦੇ ਬਾਰੇ ਉਹਨੂੰ ਆਇਡੈਂਟੀਫਾਈ ਕੀਤਾ ਤਾਂ ਉਹ ਜਸਵਿੰਦਰ ਸਿੰਘ ਜੱਸੀ son of ਬਲਜਿੰਦਰ ਸਿੰਘ ਵਿਲੇਜ ਰੂਪਾਹੜੀ ਤਾਂ ਜਲਦੀ ਜੀ ਜਿੰਨਾ ਕੋ ਦਾ ਰਿਕਾਰਡ ਕਢਾ ਸਕਿਆ ਤਾਂ ਉਹਦੇ ਖਿਲਾਫ 11 ਤਕਰੀਬਨ ਮੁਕਦਮੇ ਦਰਜ ਜਿਹਦੇ ਚ 8 ਮੁਕਦਮੇ ਤਾਂ ਸਾਡੇ ਜ਼ਿਲ੍ਹੇ ਦੇ ਹੀ ਦਰਜ ਹੈ ਤੇ ਇੱਕ ਮੈਂ ਵੇਖ ਰਿਹਾ ਸੀ ਜਮਾਲਪੁਰ ਦਾ ਮੁਕਦਮਾ ਜਮਾਲਪੁਰ ਲੁਧਿਆਣਾ ਤੇ ਮਲੇਰਕੋਟਲੇ ਦੇ ਮੁਕਦਮਾ ਤੇ ਪਟਿਆਲੇ ਜ਼ਿਲ੍ਹੇ ਦਾ ਮੁਕਦਮਾ ਸੋ 11 ਖੱਲੇ ਫਿਗਰ ਆਊਟ ਹੋਏ ਆ ਸਰ ਇਹ ਬੇਲਤੇ ਆਇਆ ਹੋਇਆ ਸੀ ਜਾਂ ਕਿਸ ਤਰ੍ਹਾਂ ਦਾ ਇਹ ਇਹ ਸਾਰੀਆਂ ਗੱਲਾਂ ਹੁਣ ਮਤਲਬ ਇੱਕਦਮ ਨਹੀਂ ਦੱਸਿਆ ਜਾ ਸਕਦਾ ਨਾ ਵੀ ਸੀ ਕਿ ਹੈਗਾ ਤਾਂ ਬਾਹਰ ਹੀ ਹੋਣਾ ਕਿ ਬੇਲਤੇ ਤਾਂ ਕੀ ਹੋਣਾਗਾ ਸਾਰਾ ਆਫਟਰ ਇਨਵੈਸਟੀਗੇਸ਼ਨ ਹੀ ਪਤਾ ਕੀਤਾ ਜਾਊਗਾ ਹਲੇ ਤਾਂ ਇਹ ਆ ਵਾਲਾ ਵੈਪਨ ਇੱਕ ਜਿਹੜਾ ਉਹਦੇ ਇੱਥੇ ਡਿੱਗ ਗਿਆਗਾ ਉਹਦੇ 7:00 ਵਜੇ ਤੋਂ ਬਾਅਦ ਉਹਨੂੰ ਇਮੀਡੀਏਟਲੀ ਉਸੇ ਗੱਡੀ ਦੇ ਵਿੱਚ ਜਿਹੜੇ ਚਾਰ ਬੰਦੇ ਸੀ ਸਾਡੇ ਤੇ ਉਸ ਗੱਡੀ 'ਚ ਉਹਨੂੰ ਫਟਾਫਟ ਹਸਪੀਟਲ ਲੈ ਕੇ ਗਏ ਆ ਆ ਇੱਕ ਵੈਪਨ 32 ਬੋਰ ਦਾ ਕੋਈ ਹੈਗਾ ਬੜਾ ਸੋਫਿਸਟੀਕੇਟਿਡ ਜਾ ਲੱਗਦਾ ਤੇ ਵੇਖਣ ਨੂੰ ਵੀ ਤੇ ਬਾਕੀ ਸਾਰੀਆਂ ਗੱਲਾਂ ਤਾਂ ਤਫਤੀਸ਼ ਤੋਂ ਬਾਅਦ ਹੀ ਕਿੰਨੇ ਕੁ ਫੈਰ ਹੋਏ ਸਰ ਉਹਨਾਂ ਵੱਲੋਂ 4 ਹੋਏ ਆ ਠੀਕ ਹੈ ਤੇ ਸਾਡੇ ਮੁਲਾਜ਼ਮ ਹੁਣ ਤੁਹਾਨੂੰ ਦੱਸਿਆ ਵੀ ਕੋਸ਼ਿਸ਼ ਛੱਡਣ ਵੀ ਗਏ ਹੋਏ ਆ ਤਾਂ ਮਤਲਬ ਮੈਂ ਆਈ ਕੈਨ ਸੇ ਵੀ 3 4 ਜਾਂ 5 ਮਤਲਬ ਹੁਣੇ ਆਪਾਂ ਫਿਗਰ ਆਊਟ ਕਰ ਲਾਂਗੇ ਵੀ 4 ਮੁਲਾਜ਼ਮ ਨੇ ਚਾਰਾਂ ਕੋਲ ਵੈਪਨ ਹੋਣਗੇ ਕਿੰਨੇ ਸੀ ਟੋਟਲ ਜੀ ਉਹ ਉਹ ਕੱਲਾ ਸੀਗਾ ਹਾਂ ਸਾਡੇ ਨਹੀਂ ਮੈਂ ਤੁਹਾਨੂੰ ਦੱਸਿਆ ਵੀ ਪੁਲਿਸ ਦੀ ਗੱਡੀ ਤੇ ਜਰੂਰ ਫਾਇਰ ਲੱਗਾ ਤੇ ਪੁਲਿਸ ਮੁਲਾਜ਼ਮ ਦੇ ਕਿਸੇ ਦੇ ਸੱਟ ਨਹੀਂ ਵਰਗੀ ਇੱਥੋਂ ਸਿਵਲ ਹਸਪੀਟਲ ਸੁਨਾਮ ਲੈ ਕੇ ਗਏ ਨਾ ਜੀ ਸਿਵਲ ਹਸਪੀਟਲ ਸੁਨਾਮ ਲੈ ਕੇ ਗਏ ਨਹੀਂ ਇਹ ਬ੍ਰਦਰ ਰੂਟੀਨ ਦੀ ਗਸ਼ਤ ਦੇ ਦੌਰਾਨ ਹੀ ਮੱਲੋ ਐਵੇਂ ਦੇ ਆ ਚੀਜ਼ਾਂ ਜਿਹੜੀਆਂ ਹੈਗੀਆਂ ਨਾ ਨਾ ਆਪਾਂਵੇਂ ਅੱਜਕੱਲ ਤੁਸੀਂ ਲਾ ਲਓ ਕਿ ਜਿਹੜੇ ਹੈਗੇ ਨੇ ਨਸ਼ੇ ਵਾਲਿਆਂ ਦੇ ਖਿਲਾਫ ਹੈ ਕਿਵੇਂ ਮੱਲੇ ਮਲਟੀ ਪਰਪਸ ਸਾਡੀ ਹੁੰਦੀ ਹੈ ਸੀਏ ਦੀ ਟੀਮ ਨੂੰ ਵੱਖਰੇ ਵੱਖਰੇ ਟਾਸਕ ਮਿਲੇ ਹੁੰਦੇ ਆ ਤੇ ਤਾਂ ਅਚਾਨਕ ਵੱਜ ਟੱਕਰ ਹੀ ਹੋਈ ਐ ਇਥੇ